ਕੋਈ ਮੇਰੇ ਕੋਲ ਗਲਤ ਕੰਮ ਨਹੀਂ ਹੋਏਗਾ ਮੈਂ ਚੁਬ ਮਾਇਦਾ ਮੀਲੀ ਸ਼ਰਤਾਂ ਦਾ ਅਧਰਤੀ ਦਾ ਮੈਂ ਧੰਨਵਾਦ ਉਹਦੇ ਬੱਚੇ ਰਾਜੀ ਰਹਿਣ ਬੱਚੇ ਨੇ ਮਾਫ਼ ਮੰਗਣਾ ਸਾਰੇ ਪਿੰਡ ਵਾਲਿਆਂ ਕੋਲ ਆਗੂ ਤੂੰ ਸ਼ਰਾਬ ਨਹੀਂ ਪੀਵਾਂਗਾ ਕੋਈ ਮੇਰੇ ਕੋਲ ਗਲਤ ਕੰਮ ਨਹੀਂ ਹੋਏਗਾ ਮੈਂ ਸ਼ੁਕਰ ਮਾਰਦਾ ਮੀਲੀ ਸ਼ਾਤੋਂ ਦੇ ਦਾ ਐਸਐਸਪੀ ਦਾ ਮੈਂ ਧੰਨਵਾਦ ਉਹਦੇ ਬੱਚੇ ਰਾਜੀ ਰਹਿਣ ਜਿੰਨਾਂ ਨੂੰ ਜ਼ਿੰਦਗੀ ਦਿੱਤੀ ਉਹਨੇ ਚੜਿਆ ਕਿਉਂ ਹੀ ਭਾਈ ਇਹਨੂੰ ਪੁੱਛਦੇ ਲੈਂਦਾ ਜੜਿਆ ਕਿਉਂ ਹੀ ਚੜਿਆ ਕਿਉਂ ਹੀ ਮਾਨ ਮੇਰੇ ਲੁਕੀ ਪੀਤੀ ਗੱਡੀ ਜਨੀ ਪਾ ਲਗਾ ਆਂ ਤੁਸੇ ਆਏ ਪੁੱਤ ਆ ਨਹੀਂ ਨਹੀਂ ਮੈਂਟਲੀ ਅਪਸਟ ਹੀ ਤੇ ਉਹ ਦਰਬਾਰ ਡੇਰੇ ਤੇ ਕਿਸਦੇ ਘਰ ਰਹਿੰਦਾ ਸੀ ਚਲੋ ਇਹ ਵੀ ਲਿਆਂਦੇ ਜਾ ਕੇ ਉਹਨਾਂ ਆਖੇ ਵੀ ਨਹੀਂ ਉਤਰਿਆ ਠੀਕ ਆ ਤੁਹਾਨੂੰ ਪਤਾ ਹੀ ਆ ਬਾਕੀ ਜਦਾਂ ਲਾਇਆ ਜਦੋਂ ਯਾਰ ਉਹਨਾਂ ਨੂੰ ਇਹਨੇ ਲੋਹੇ ਦੀ ਪੌੜੀ ਜੋ ਵੀ ਸੁੱਟਤੀ ਤੇ 3 ਵਜੇ ਦਾ ਕੜਿਆ ਜੀ ਤੇ ਸ਼ਰਾਬ ਇਹਨੇ ਪੀਤੀ ਹੈ ਲਗਾਤਾਰ 10 12 ਦਿਨ ਹੋ ਗਿਆ ਸ਼ਰਾਬ ਪੀਂਡਿਆ ਇਹ ਕੋਈ 3 3 ਕਦੋਂ ਕੜਿਆ ਜੀ ਸਾਨੂੰ ਤਾਂ ਉਹਨਾਂ ਨੇ ਮੈਨੂੰ ਨਹੀਂ ਦਿੱਤਾ ਸਰ ਇੱਥੇ ਤੇ ਭੀੜ ਹੀ ਜੰਦੀ ਬਣ ਗਈ ਤੇ ਲਾਲਾ ਲਾਲਾ ਹੋ ਗਈ ਉਹਨਾਂ ਤੇ ਪਤਾ ਨਹੀਂ ਲੱਗਾ ਹੁਣ ਹੁਣ ਕਿੱਥੇ ਤੁਹਾਡੀ ਰਸ ਚੱਕ ਜਾ ਉਹ ਉਹਦੀ ਗੱਡੀ ਲੱਗੀ ਉਹਦੀ ਗੱਡੀ ਲੱਗੀ